ਇੱਕ ਮੁਟਿਆਰ ਨੇ ਆਪਣੇ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਚੁੱਪਚਾਪ ਆਰੀਆ ਸਮਾਜ ਮੰਦਰ ਵਿੱਚ ਪ੍ਰੇਮ ਵਿਆਹ ਕਰਵਾ ਲਿਆ। ਜਿਵੇਂ ਹੀ ਮੁਟਿਆਰ ਦੇ ਭਰਾ ਤੇ ਪਿਓ ਨੂੰ ਇਹ ਖਬਰ ਮਿਲੀ ਤਾਂ ਉਹਨਾਂ ਨੇ ਮੁਟਿਆਰ ਦਾ ਗਲਾ ਘੁੱਟ ਕੇ ਉਸ ਦੀ ਹੱਤਿਆ ਕਰ ਦਿੱਤੀ ਤੇ ਸੰਸਕਾਰ ਵੀ ਕਰ ਦਿੱਤਾ। ਪ੍ਰੇਮੀ ਤੋਂ ਪਤੀ ਬਣੇ ਲੜਕੇ ਨੂੰ ਕੁਝ ਸ਼ੱਕ ਹੋਇਆ ਤਾਂ ਉਸਨੇ ਗ੍ਰੇਟਰ ਨੋਇਡਾ ਵੈਸਟ ਖੇਤਰ ਦੇ ਬਿਸਰਥ ਪੁਲਿਸ ਸਟੇਸ਼ਨ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ। ਪੁਲਿਸ ਨੇ ਜਾਂਚ ਕੀਤੀ ਤਾਂ ਆਨਰ ਕਿਲਿੰਗ ਦੀ ਖੌਫਨਾਕ ਕਹਾਣੀ ਦਾ ਖੁਲਾਸਾ ਹੋਇਆ। ਪੁਲਿਸ ਨੇ ਬੇਟੀ ਦੀ ਹੱਤਿਆ ਦੇ ਮੁਲਜ਼ਮ ਪਿਤਾ ਅਤੇ ਭਰਾ ਨੂੰ ਗ੍ਰਿਫਤਾਰ ਕਰ ਲਿਆ। ਸੈਂਟਰ ਜ਼ੋਨ ਦੇ ਡੀਐਸਪੀ ਸੈਂਟਰ ਜ਼ੋਨ ਦੇ ਡੀਸੀਪੀ ਸ਼ਕਤੀ ਮੋਹਨ ਵਸਤੀ ਨੇ ਦੱਸਿਆ ਕਿ ਪਿੰਡ ਬੇਸਲੋਟਾ, ਥਾਣਾ ਬਾਬੂਗੜ੍ਹ ਛਾਣੀ, ਜ਼ਿਲ੍ਹਾ ਹਾਪੁੜ ਨਿਵਾਸੀ ਸੂਰਜ ਸਿੰਘ ਨੇ ਥਾਣੇ ਵਿੱਚ ਸੂਚਨਾ ਦਿੱਤੀ ਕਿ ਪਿੰਡ ਚਿਪਿਆਣਾ ਨਿਵਾਸੀ ਨੇਹਾ ਨਾਲ ਉਸਨੇ ਗਿਆਰਾਂ ਮਾਰਚ ਨੂੰ ਗਾਜ਼ੀਆਬਾਦ ਦੇ ਆਰੀਆ ਸਮਾਜ ਮੰਦਰ ਵਿੱਚ ਪਰਿਵਾਰ ਦੀ ਮਰਜ਼ੀ ਵਿਰੁੱਧ ਚੁੱਪਚਾਪ ਤਰੀਕੇ ਨਾਲ ਪ੍ਰੇਮ ਵਿਆਹ ਕਰਵਾਇਆ ਸੀ। ਵਿਆਹ ਤੋਂ ਬਾਅਦ ਨੇਹਾ ਆਪਣੇ ਘਰ ਚਲੀ ਗਈ। ਉਸ ਦਾ ਫੋਨ ਬੁੱਧਵਾਰ ਤੋਂ ਲਗਾਤਾਰ ਬੰਦ ਆਉਣ ਲੱਗਾ ਤਾਂ ਉਸ ਨੂੰ ਸ਼ੱਕ ਹੋਇਆ। ਉਸਨੇ ਆਪਣੇ ਇੱਕ ਜਾਣ ਪਛਾਣ ਵਾਲੇ ਨੂੰ ਨੇਹਾ ਦੇ ਘਰ ਜਾਣਕਾਰੀ ਲਈ ਭੇਜਿਆ। ਇੱਥੇ ਉਸ ਨੂੰ ਪਤਾ ਲੱਗਾ ਹੈ ਕਿ ਨੇਹਾ ਨੇ ਸਵੇਰੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ। ਪਰਿਵਾਰ ਨੇ ਉਸ ਦੀਆਂ ਅੰਤਿਮ ਰਸਮਾਂ ਵੀ ਕਰ ਦਿੱਤੀਆਂ ਹਨ। ਉਹਨਾਂ ਕਤਲ ਦਾ ਸ਼ੱਕ ਪ੍ਰਗਟ ਕੀਤਾ ਤੇ ਜਾਂਚ ਦੀ ਮੰਗ ਕੀਤੀ। ਪੁਲਿਸ ਮੁਤਾਬਕ ਭਾਨੂ ਰਾਠੌਰ ਨੇ ਸ਼ੱਕ ਹੋਣ ਤੇ ਬੁੱਧਵਾਰ ਸਵੇਰੇ ਆਪਣੀ ਧੀ ਤੋਂ ਵਿਆਹ ਬਾਰੇ ਪੁੱਛਿਆ ਤਾਂ ਧੀ ਅਤੇ ਪਿਓ ਵਿਚਕਾਰ ਝਗੜਾ ਹੋ ਗਿਆ। ਜਦੋਂ ਪੂਰੇ ਪਰਿਵਾਰ ਨੂੰ ਪਤਾ ਲੱਗਾ ਹੈ ਕਿ ਵਾਰ-ਵਾਰ ਇਨਕਾਰ ਕਰਨ ਦੇ ਬਾਵਜੂਦ ਉਸਨੇ ਸੂਰਜ ਨਾਲ ਵਿਆਹ ਕਰਵਾ ਲਿਆ ਤਾਂ ਉਹ ਗੁੱਸੇ ਵਿੱਚ ਆ ਗਏ। ਗੁੱਸੇ ਵਿੱਚ ਭਾਨੂ ਨੇ ਆਪਣੀ ਧੀ ਨੂੰ ਜ਼ਮੀਨ ਤੇ ਸੁੱਟ ਦਿੱਤਾ ਅਤੇ ਉਸ ਦੀਆਂ ਦੋਵੇਂ ਲੱਤਾਂ ਫੜ ਲਈਆਂ ਅਤੇ ਭਰਾ ਹਿਮਾਂਸ਼ੂ ਨੇ ਉਸ ਦੀ ਚੁੰਨੀ ਨਾਲ ਗਲਾ ਘੁੱਟ ਦਿੱਤਾ।